ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆ ਜੀ ਸਵੇਰ ਦਾ ਟਾਈਮ, ਆਪਾਂ ਕੱਪੜੇ ਪਾ ਰਹੇ ਸੀ ਮਸ਼ੀਨ 'ਚ। ਇਹ ਠੰਡੇ ਪਾਣੀ ਵਾਲੀ ਟੂਟੀ ਚਲਾਈ ਹੋਈ ਹੈ ਜੀ ਤੇ ਥੋੜਾ ਜਿਹਾ ਆਪਾਂ ਗਰਮ ਪਾਣੀ ਪਾਇਆ, ਅੱਧੀ ਕੁ ਬਾਲਟੀ ਲਿਆ ਕੇ। ਪਾਣੀ ਠੰਡਾ ਸੀਗਾ ਜੀ। ਹੁਣ ਥੋੜੇ ਜਿਹੇ ਕੋਸੇ ਜਿਹੇ ਪਾਣੀ 'ਚ ਕੱਪੜੇ ਵਧੀਆ ਨਿਖਰਦੇ ਨੇ, ਤਾਂ ਕਰਕੇ ਆਪਾਂ ਥੋੜਾ ਜਿਹਾ ਗਰਮ ਪਾਣੀ ਪਾ ਲੈਂਦੇ ਆ ਵਿੱਚ। ਸਰਫ ਆਪਾਂ ਪਾ ਲਈ ਸੀ ਕੱਪੜਿਆਂ ਦੇ ਹਿਸਾਬ ਨਾਲ, ਜਿੰਨੇ ਕੁ ਕੱਪੜੇ ਨੇ ਉਨੀ ਕੁ ਪਾ ਲਈ। ਤੇ ਕੱਪੜੇ ਪਾ ਦਾਂਗੇ ਜੀ ਆਪਾਂ ਵਿੱਚ। ਸਾਰੇ ਸਿੱਧੇ ਕਰਕੇ ਪਾ ਦਿੱਤੇ ਨੇ ਜੀ ਤੇ ਲੋਰਾਂ ਦੇ ਨਾਲਿਆਂ ਨੂੰ ਗੱਠਾਂ ਦੇ ਦਿੱਤੀਆਂ ਨੇ। ਇਹ ਟੈਂਕੀ ਖਾਲੀ ਹੋ ਗਈ ਜੀ, ਹੁਣ ਆਪਣੀ ਮੋਟਰ ਚਲਾ ਲਾਂਗੇ। ਰਾਤ ਦੀ ਟੈਂਕੀ ਭਰੀ ਹੋਈ ਕਰਕੇ ਠੰਡਾ ਪਾਣੀ ਵੱਧ ਹੁੰਦਾ ਜੀ। ਜਿਹੜੀ ਆਪਾਂ ਸਵੇਰੇ ਭਰ ਲੈਂਦੇ ਉਹ ਤਾਂ ਨਿੱਘਾ ਪਾਣੀ ਹੋ ਜਾਂਦਾ। ਨਿੱਘੇ ਪਾਣੀ 'ਚ ਤਾਂ ਕੱਪੜੇ ਵਧੀਆ ਧੋਤੇ ਜਾਂਦੇ ਨੇ, ਠੰਡੇ ਪਾਣੀ 'ਚ ਤਾਂ ਹੱਥ ਪਾਉਣ ਨੂੰ ਵੀ ਜੀਅ ਨਹੀਂ ਕਰਦਾ ਜੀ ਹੁਣ ਠੰਡ 'ਚ। ਲਓ ਜੀ, ਆਪਾਂ ਕੱਪੜੇ ਪਾ ਦਿੱਤੇ ਨੇ ਵਿੱਚ। ਇਹ ਕੋਟੀ ਆਪਾਂ ਸਾਈਡ ਤੇ ਰੱਖ ਲਈ ਹੈ ਜੀ, ਕੋਟੀ ਨੂੰ ਈਜੀ 'ਚ ਧੋ ਲਾਂਗੇ। ਬਾਕੀ ਸਾਰੇ ਕੱਪੜੇ ਪਾ ਲਏ ਨੇ ਆਪਾਂ। ਤੀਸਰੇ ਦਿਨ ਧੋ ਦਿੰਨੇ ਆ ਜੀ ਕੱਪੜੇ ਹੁਣ, ਠੰਡ ਕਰਕੇ ਹਰ ਰੋਜ਼ ਨਹੀਂ ਧੋਂਦੇ, ਤੀਜੇ ਦਿਨ ਧੋ ਲੈਂਦੇ ਆ। ਉਹ ਸੰਭਾਲੇ ਜਾਂਦੇ ਨੇ ਫਿਰ ਤੇ ਅਗਲੇ ਦਿਨ ਹੋਰ ਧੋ ਲੈਂਦੇ ਆ ਜੀ। ਇਹ ਸਵੇਰੇ ਨੌ ਸਵਾ ਕੁ ਨੌ ਵਜੇ ਦਾ ਹੀ ਟਾਈਮ ਸੀਗਾ ਜੀ ਉਰੇ। ਨਹੀਂ ਸੌਰੀ ਜੀ, ਨੌ ਨੌ ਸਵਾ ਨੌ ਵਜੇ ਤਾਂ ਆਪਾਂ ਕੱਢ ਕੇ ਮਸ਼ੀਨ 'ਚ ਸੁੱਕਣੇ ਪਾ ਦਿੱਤੇ ਸੀ। ਸਾਢੇ ਕੁ ਅੱਠ ਵਜੇ ਪਾਏ ਸੀਗੇ ਆਪਾਂ ਮਸ਼ੀਨ 'ਚ ਬੇਟੇ ਦੇ ਸਕੂਲ ਗਏ ਤੋਂ ਬਾਅਦ। ਇਹ ਕੁਛ ਆਪਾਂ ਪਹਿਲਾਂ ਸੁੱਕਣੇ ਪਾ ਦਿੱਤੇ ਨੇ ਜੀ ਤੇ ਆਹ ਪਾ ਦਾਂਗੇ ਹੁਣ ਜਿਹੜੇ ਰਹਿੰਦੇ ਨੇ। ਤਿੰਨ ਤਾਰਾਂ ਭਰ ਗਈਆਂ ਜੀ ਕੱਪੜਿਆਂ ਨਾਲ। ਜੇ ਇੱਕ ਦਿਨ ਛੱਡ ਕੇ ਧੋਨੇ ਆ ਤਾਂ ਇੰਨੇ ਹੀ ਹੋ ਜਾਂਦੇ ਨੇ ਜੀ ਇਕੱਠੇ। ਹਜੇ ਤਾਂ ਧੁੱਪਾਂ ਨਿਕਲਦੀਆਂ ਨੇ ਜੀ, ਵਧੀਆ ਸੁੱਕ ਜਾਂਦੇ ਨੇ। ਧੁੰਦਾਂ 'ਚ ਨਹੀਂ ਸੁੱਕਦੇ, ਫਿਰ ਤਾਂ ਬਹੁਤ ਔਖਾ ਹੋ ਜਾਂਦਾ ਕੱਪੜਿਆਂ ਦਾ। ਜੇ ਸੁੱਕੇ ਵੀ ਹੋਣ ਤਾਂ ਵੀ ਗਿੱਲੇ ਜਿਹੇ ਲੱਗੀ ਜਾਂਦੇ ਨੇ ਠੰਡੇ ਠੰਡੇ। ਹੁਣ ਆਪਾਂ ਇਹ ਸਵੇਰੇ ਧੋ ਦਿੱਤੇ ਨੇ, ਧੁੱਪ ਨਾਲ ਵਧੀਆ ਸੁੱਕ ਜਾਣਗੇ, ਫਿਰ ਤਹਿਾਂ ਲੱਗ ਜਾਣਗੀਆਂ ਜੀ ਇਹਨਾਂ ਦੀਆਂ।
ਮੋਟੇ ਕੱਪੜੇ ਆਪਾਂ ਉਰਲੀ ਸਾਈਡ ਤੇ ਪਾ ਦਿੱਤੇ ਨੇ ਜੀ। ਇੱਧਰ ਧੁੱਪ ਵੱਧ ਰਹਿੰਦੀ ਹੈ, ਉੱਧਰ ਹਜੇ ਛਾਂ ਹੈ। ਥੋੜ੍ਹਾ ਜਿਹਾ ਲੇਟ ਆਊਗੀ ਉੱਧਰ ਧੁੱਪ, ਅਮਰੂਦ ਦੀ ਛਾਂ ਆ ਜਾਂਦੀ ਹੈ ਜੀ ਉੱਧਰਲੀ ਸਾਈਡ। ਲਓ ਜੀ, ਇਹ ਆਪਾਂ ਪਾ ਦਿੱਤੇ ਨੇ ਸੁੱਕਣੇ। ਹੁਣ ਹੈ ਜੀ ਦੁਪਹਿਰ ਦਾ ਟਾਈਮ। ਇਹ ਦੁਪਹਿਰੇ ਆਪਾਂ ਚਾਹ ਬਣਾ ਰਹੇ ਸੀ। ਇੱਧਰ ਆਪਾਂ ਛੋਲੇ ਭਿਉਂ ਕੇ ਰੱਖੇ ਹੋਏ ਨੇ। ਅੱਧਾ ਚਮਚਾ ਲੂਣ ਪਾ ਦਿੱਤਾ ਸੀ ਇਹਨਾਂ ਦੇ ਵਿੱਚ ਤੇ ਦੋ ਚੁਟਕੀਆਂ ਪਾ ਦਿੱਤੀਆਂ ਸੀਗੀਆਂ ਜੀ ਮਿੱਠੇ ਸੋਡੇ ਦੀਆਂ। ਭਿਉਂ ਕੇ ਰੱਖ ਦਿੱਤੇ ਨੇ ਆਪਾਂ, ਤਿੰਨ ਚਾਰ ਘੰਟੇ ਪਏ ਰਹਿਣਗੇ। ਪਹਿਲਾਂ ਦੇ ਭਿਉਂ ਕੇ ਰੱਖੇ ਹੋਏ ਨੇ ਜੀ ਇਹ, ਹੁਣ ਨਹੀਂ ਭਿਉਂਤੇ। ਤੇ ਚਾਹ ਵਿੱਚ ਆਪਾਂ ਦੁੱਧ ਪਾ ਲਿਆ ਜੀ, ਉਬਾਲੀ ਆ ਗਈ ਹੈ। ਦੋ ਤਿੰਨ ਉਬਾਲੀਆਂ ਦੇ ਲਾਂਗੇ ਇਹਨੂੰ, ਫਿਰ ਵਧੀਆ ਬਣ ਜਾਂਦੀ ਹੈ ਜੀ। ਲਓ ਜੀ, ਗੈਸ ਆਪਾਂ ਕਰ ਲਿਆ ਬੰਦ। ਚਾਹ ਪੀ ਕੇ ਬਸ ਆਥਣ ਦੇ ਕੰਮਾਂ ਦਾ ਟਾਈਮ ਹੋ ਜਾਂਦਾ ਜੀ, ਦਾਲ ਪਾਣੀ ਬਣਾਉਣਾ ਹੁੰਦਾ। ਚਾਹ ਦੇ ਟਾਈਮ ਤੋਂ ਬਾਅਦ ਤਾਂ ਫਿਰ ਦਿਨ ਨਹੀਂ ਖੜਦਾ, ਜਲਦੀ ਆਥਣ ਹੋ ਜਾਂਦਾ। ਉਹ ਸੇਮੀ ਬਹਿ ਗਿਆ ਜੀ ਆਪਣਾ ਆ ਕੇ। ਇਹ ਆਪਾਂ ਕਰਿਆ ਜੀ ਕਮੀਜ਼ ਸਿਲਾਈ ਅੱਜ। ਕੁਛ ਕੱਲ੍ਹ ਦਾ ਕਰਿਆ ਹੋਇਆ ਸੀ, ਕੁਛ ਅੱਜ। ਦੋ ਦਿਨਾਂ 'ਚ ਕਮੀਜ਼ ਬਣਦਾ ਜੀ, ਟਾਈਮ ਬਿਲਕੁਲ ਥੋੜ੍ਹਾ ਮਿਲਦਾ ਹੈ। ਤੇ ਇਹ ਆਪਾਂ ਲਾਈ ਹੈ ਜੀ ਇਹਦੇ ਉੱਤੇ ਲੈਸ, ਚਾਕਾਂ ਤੇ ਲਗਾ ਲਈ ਹੈ ਦੋਨੇ ਸਾਈਡ, ਬਾਹਾਂ ਤੇ ਲਗਾਈ ਹੈ ਜੀ, ਸਾਰੀ ਲਗਾ ਦਿੱਤੀ ਹੈ ਜੀ ਆਪਾਂ। ਇਹ ਬਾਹਾਂ ਤੇ ਲੱਗ ਗਈ। ਸਿੰਪਲ ਹੈ ਜੀ ਬਿਲਕੁਲ, ਬਸ ਬਰੀਕ ਜੀ, ਜ਼ਿਆਦਾ ਮੋਟੀ ਵੀ ਨਹੀਂ। ਇਹ ਆਪਾਂ ਗਲੇ ਤੇ ਲਗਾ ਦਿੱਤੀ ਹੈ ਜੀ। ਸਿੱਧਾ ਕਰਕੇ ਦਿਖਾਉਂਦੇ ਆ ਇੱਧਰ ਨੂੰ। ਇਹ ਲਗਾ ਦਿੱਤੀ ਜੀ ਗਲੇ ਤੇ। ਹਜੇ ਇਹਦੀ ਤਰਪਾਈ ਕਰਨ ਵਾਲੀ ਰਹਿੰਦੀ ਹੈ ਜੀ, ਤਰਪਾਈ ਆਪਾਂ ਕੱਲ੍ਹ ਨੂੰ ਕਰ ਲਾਂਗੇ। ਥੋੜ੍ਹੀ ਜਿਹੀ ਬਚੀ ਸੀਗੀ ਕਮੀਜ਼ ਤੇ ਲਾਉਣ ਤੋਂ ਬਾਅਦ, ਉਹ ਆਪਾਂ ਲਾ ਦਿੱਤੀ ਹੈ ਮੂਹਰੀਆਂ ਤੇ। ਬਿਲਕੁਲ ਥੋੜ੍ਹੀ ਥੋੜ੍ਹੀ ਕੱਢੀ ਹੈ ਜੀ ਬਾਹਰ, ਜ਼ਿਆਦਾ ਨਹੀਂ ਕੱਢੀ।
ਸਿੰਪਲ ਸੂਟ ਹੈ ਜੀ, ਕਈ ਵਾਰ ਕਿਤੇ ਜਾਣਾ ਪੈ ਜਾਂਦਾ। ਇੱਥੇ ਜੀ ਹੁਣ ਚਾਰ ਕੁ ਵਜੇ ਦਾ ਟਾਈਮ ਸ਼ਾਮ ਦਾ। ਛੋਲੇ ਆਪਾਂ ਉਬਾਲ ਲਏ ਸੀ, ਕੁੱਕਰ 'ਚ ਸੀਟੀਆਂ ਵਜਾ ਲਈਆਂ ਸੀਗੀਆਂ ਤੇ ਹੁਣ ਆਪਾਂ ਲਾਉਂਦੇ ਆ ਜੀ ਤੜਕਾ ਦਾਲ ਨੂੰ। ਪਿਆਜ਼ ਲਸਣ ਪਹਿਲਾਂ ਪਾ ਦਿੱਤਾ ਸੀ ਆਪਾਂ ਤੇ ਹੁਣ ਪਾਇਆ ਸੀਗਾ ਜੀ ਆਪਾਂ ਟਮਾਟਰ, ਅਦਰਕ ਤੇ ਹਰੀ ਮਿਰਚ ਪੀਸ ਕੇ ਪਾ ਲਿਆ ਸਾਰਾ। ਤਰੀ ਵਾਲੀ ਦਾਲ ਦੇ ਵਿੱਚ ਤਾਂ ਪੀਸ ਕੇ ਸਮਾਨ ਪਾਉਣੀ ਹੁੰਦੀ ਹੈ ਜੀ, ਸੁੱਕੀ ਸਬਜ਼ੀ ਨੂੰ ਕੱਟ ਕੇ ਤੜਕਾ ਲਾ ਲੈਂਦੇ ਹਾਂ। ਤੇ ਉੱਧਰ ਰੱਖਿਆ ਹੋਇਆ ਜੀ ਦੁੱਧ ਆਪਣਾ ਉਬਾਲੀ ਆਉਣ ਲਈ। ਇਹ ਕੱਟ ਲਾਂਗੇ ਆਪਾਂ ਆਲੂ, ਦੋ ਆਲੂ ਆਪਾਂ ਕੱਟ ਲਵਾਂਗੇ, ਦੋ ਵਿੱਚ ਸਾਬਤੇ ਪਾ ਦਾਂਗੇ ਜੀ, ਬਾਅਦ ਦੇ ਵਿੱਚ ਭੰਨ ਦਾਂਗੇ ਉਹਨਾਂ ਨੂੰ, ਤਰੀ ਗਾੜ੍ਹੀ ਹੋ ਜੂਗੀ ਉਹਨਾਂ ਦੇ ਨਾਲ। ਛੋਲੇ ਆਪਣੇ ਬਿਲਕੁਲ ਉਬਲੇ ਪਏ ਨੇ ਜੀ, ਮਿੱਠਾ ਸੋਡਾ ਪਾਉਣ ਦੇ ਨਾਲ ਬਹੁਤ ਜਲਦੀ ਉਬਲ ਜਾਂਦੇ ਨੇ, ਬਿਲਕੁਲ ਸੌਫਟ ਹੋਏ ਪਏ ਸੀ, ਬਾਅਦ 'ਚ ਹੀ ਪਾਵਾਂਗੇ ਆਪਾਂ ਉਹਨਾਂ ਨੂੰ। ਇੱਧਰ ਆਪਣਾ ਤੜਕਾ ਵੀ ਤਿਆਰ ਹੋਣ ਵਾਲਾ ਜੀ, ਲੂਣ ਮਿਰਚ ਪਾ ਲਾਂਗੇ ਇਹਦੇ ਵਿੱਚ। ਕੁਛ ਲੂਣ ਆਪਾਂ ਪਹਿਲਾਂ ਛੋਲੇ ਉਬਾਲਣ ਵੇਲੇ ਪਾਇਆ ਹੋਇਆ ਸੀਗਾ ਜੀ ਤੇ ਹੁਣ ਹੋਰ ਪਾ ਲਾਂਗੇ। ਲੂਣ ਤੇ ਹਲਦੀ ਪਾਈ ਹੈ ਜੀ ਤੇ ਇਹ ਪਾਈ ਹੈ ਦੇਗੀ ਮਿਰਚ। ਲਾਲ ਮਿਰਚ ਆਪਾਂ ਨਹੀਂ ਪਾਉਂਦੇ, ਹਰੀਆਂ ਪਾਈਆਂ ਹੋਈਆਂ ਨੇ। ਦੇਗੀ ਮਿਰਚ ਨਾਲ ਕਲਰ ਵਧੀਆ ਹੋ ਜਾਊਗਾ। ਤੇ ਵਿੱਚ ਹੀ ਪਾ ਦਾਂਗੇ ਜੀ ਆਲੂ। ਆਲੂਆਂ ਦੇ ਵਿੱਚ ਲੂਣ ਮਿਰਚ ਰਚ ਜੂਗਾ ਚੰਗੀ ਤਰ੍ਹਾਂ। ਜਿਹੜੇ ਆਪਾਂ ਆਲੂ ਸਾਬਤੇ ਰੱਖੇ ਨੇ ਉਹਨਾਂ ਦੇ ਦੋ ਦੋ ਪੀਸ ਕਰਕੇ ਸਿੱਟ ਦਿੱਤੇ ਨੇ ਜੀ ਵਿੱਚ, ਜਲਦੀ ਉਬਲ ਜਾਣਗੇ। ਇਹ ਪਾਣੀ ਆਪਾਂ ਸਾਫ਼ ਕਰ ਦਿੰਨੇ ਆ ਜੀ। ਦੁੱਧ ਨੂੰ ਉਬਾਲੀ ਆ ਗਈ ਜੀ, ਗੈਸ ਆਪਾਂ ਬੰਦ ਕਰ ਦਿੱਤਾ। ਪੂਰੇ ਸੌਫਟ ਹੋਏ ਪਏ ਸੀਗੇ ਜੀ ਛੋਲੇ। ਜਦੋਂ ਆਪਣੇ ਆਲੂ ਅੱਧ ਪੱਕੇ ਜੇ ਹੋ ਗਏ ਫੇਰ ਪਾਵਾਂਗੇ ਜੀ ਆਪਾਂ ਛੋਲੇ ਵਿੱਚ, ਨਾਲ ਪਾਣੀ ਪਾ ਦਾਂਗੇ, ਨਹੀਂ ਤਾਂ ਇਹ ਘੁਲ ਜਾਣਗੇ ਜੀ ਜ਼ਿਆਦਾ। ਤੇ ਇੱਧਰ ਆਪਾਂ ਧਨੀਆ ਸਾਫ਼ ਕਰ ਲੈਨੇ ਆ। ਜਿਹੜਾ ਆਪਾਂ ਘਰੋਂ ਧਨੀਆ ਤੋੜਦੇ ਹਾਂ ਜੀ ਉਹ ਤਾਂ ਆਪਾਂ ਦੇਖ ਕੇ ਤੋੜ ਲੈਂਦੇ ਹਾਂ ਸਾਫ਼, ਪਹਿਲਾਂ ਹੀ ਸਾਫ਼ ਕਰਨ ਦੀ ਬਾਅਦ 'ਚ ਲੋੜ ਨਹੀਂ ਹੁੰਦੀ। ਤੇ ਇਹ ਆਇਆ ਸੀਗਾ ਜੀ ਬਾਜ਼ਾਰੋਂ, ਤਾਂ ਕਰਕੇ ਆਪਾਂ ਇਹਦੀਆਂ ਡੰਡੀਆਂ ਜਿਹੀਆਂ ਪੱਕੀਆਂ ਤੇ ਦੇਖ ਕੇ ਵਿੱਚੋਂ ਸਾਫ਼ ਕਰ ਲਿਆ। ਧੋ ਲਾਂਗੇ ਉਹਨੂੰ ਪਹਿਲਾਂ, ਧੋ ਕੇ ਫਿਰ ਕੱਟ ਕੇ ਰੱਖ ਲਾਂਗੇ ਜੀ। ਇਹ ਛੋਲੇ ਵੀ ਪਾ ਦਿੱਤੇ ਨੇ ਜੀ ਆਪਾਂ ਵਿੱਚ। ਹੁਣ ਪਾਣੀ ਪਾ ਦਾਂਗੇ ਜੀ ਜਿੰਨੀ ਕੁ ਜ਼ਰੂਰਤ ਆਪਾਂ ਨੂੰ। ਗੈਸ ਆਪਾਂ ਮੀਡੀਅਮ ਜਿਹਾ ਰੱਖਿਆ ਹੋਇਆ ਜੀ, ਧਾਰਾਂ ਚੋਣ ਜਾਵਾਂਗੇ ਤਾਂ ਕਰਕੇ ਗੈਸ ਆਪਾਂ ਘੱਟ ਹੀ ਰੱਖਿਆ।
ਇਹ ਆ ਗਏ ਸੀਗੇ ਜੀ ਹੁਣ ਆਪਾਂ ਧਾਰਾਂ ਚੋ ਕੇ, ਧਾਰਾਂ ਤੋਂ ਬਾਅਦ ਦਾ ਟਾਈਮ ਹੈ ਇਹ। ਦਾਲ ਆਪਣੀ ਰਿੱਝ ਗਈ ਸੀ, ਥੋੜ੍ਹਾ ਹੀ ਸੇਕ ਲਵਾਵਾਂਗੇ ਬਸ ਹੋਰ। ਉੱਧਰ ਆਪਾਂ ਧਰੇ ਨੇ ਜੀ ਚੌਲ, ਫਿੱਕੇ ਚੌਲ ਵਾਲਦੇ ਹੁੰਦੇ ਆਪਾਂ ਛੋਲਿਆਂ ਦੀ ਦਾਲ ਨਾਲ। ਪਾਣੀ ਗਰਮ ਸੀਗਾ, ਚੌਲ ਧੋ ਕੇ ਆਪਾਂ ਉਹਦੇ ਵਿੱਚ ਪਾ ਦਿੱਤੇ ਨੇ। ਤੇ ਇਹ ਆਲੂ ਆਪਾਂ ਸਾਬਤੇ ਜਿਹੜੇ ਪਾਏ ਸੀ ਉਹਨਾਂ ਨੂੰ ਕੱਢ ਕੇ ਭੰਨ ਕੇ ਫਿਰ ਪਾ ਦਾਂਗੇ ਜੀ ਵਿੱਚ। ਜੇ ਤਰੀ ਗਾੜ੍ਹੀ ਲੱਗੀ ਤਾਂ ਆਪਾਂ ਉਹਦੇ ਵਿੱਚ ਗਰਮ ਪਾਣੀ ਕਰਕੇ ਪਾ ਦਾਂਗੇ। ਦੋ ਹੀ ਆਲੂ ਪਾਏ ਸੀਗੇ ਜੀ ਸਾਬਤੇ, ਚਾਰ ਪੀਸ ਕੱਢ ਲਏ ਨੇ। ਬਿਲਕੁਲ ਸੌਫਟ ਹੋਏ ਪਏ ਸੀਗੇ ਜੀ ਇਹ। ਵਿੱਚ ਪਾ ਦਾਂਗੇ ਆਪਾਂ। ਦਾਲ ਆਪਣੀ ਗਾੜ੍ਹੀ ਹੋ ਗਈ ਸੀ ਜੀ ਥੋੜ੍ਹੀ ਜਿਹੀ। ਇੱਥੇ ਪਾਣੀ ਰੱਖ ਲਾਂਗੇ ਆਪਾਂ ਗਰਮ ਹੋਣ ਲਈ, ਗਰਮ ਕਰਕੇ ਪਾਣੀ ਵਿੱਚ ਪਾ ਦਾਂਗੇ, ਫਿਰ ਜ਼ਿਆਦਾ ਸੇਕ ਨਹੀਂ ਲਵਾਉਣਾ ਪਊਗਾ ਦਾਲ ਨੂੰ ਆਪਾਂ ਨੂੰ। ਇਹ ਉੱਪਰ ਹੀ ਰੱਖ ਲਿਆ ਜੀ ਪਾਣੀ ਆਪਾਂ ਕੌਲੇ 'ਚ ਪਾ ਕੇ, ਗਲਾਸ ਪਾਣੀ ਦਾ ਪਾ ਲਿਆ ਸੀਗਾ। ਤੇ ਉੱਧਰ ਆਪਣੇ ਚੌਲ ਬਣ ਰਹੇ ਨੇ। ਪਾਣੀ ਗਰਮ ਹੋ ਗਿਆ ਜੀ, ਆਪਾਂ ਵਿੱਚ ਪਾ ਲਿਆ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਭੈਣਾਂ, ਬਹੁਤ ਪਿਆਰ ਦੇ ਰਹੀਆਂ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਰੂਰਤ ਹੈ ਜੀ। ਸਪੋਰਟ ਵੱਧ ਤੋਂ ਵੱਧ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਇਹ ਦਾਲ ਆਪਣੀ ਬਣ ਗਈ ਜੀ, ਗੈਸ ਬੰਦ ਕਰ ਦਿੱਤਾ ਹੈ। ਚੌਲ ਵੀ ਉਬਲ ਗਏ ਆਪਣੇ, ਇਹਨਾਂ ਦਾ ਪਾਣੀ ਕੱਢ ਲਿਆ ਆਪਾਂ। ਬਿਲਕੁਲ ਵਧੀਆ ਬਣ ਗਏ ਜੀ ਚੌਲ, ਇਕੱਲਾ ਇਕੱਲਾ ਚੌਲ ਬਣਿਆ ਬਿਲਕੁਲ। ਜਾਲੀ ਨਾਲ ਢੱਕ ਦਾਂਗੇ ਜੀ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਟਾਈਮ, ਭਾਫ ਜੀ ਨਿਕਲ ਜੂਗੀ। ਇਹ ਦਾਲ ਆਪਾਂ ਨੇੜੇ ਤੋਂ ਦਿਖਾਉਂਦੇ ਹਾਂ। ਜਿਹੋ ਜਿਹਾ ਕਲਰ ਹੁੰਦਾ ਜੀ ਦਾਲ ਦਾ ਵੀਡੀਓ ਦੇ ਵਿੱਚ ਉਹੋ ਜਿਹਾ ਬਿਲਕੁਲ ਵੀ ਨਹੀਂ ਆਉਂਦਾ। ਬਹੁਤ ਸੋਹਣਾ ਕਲਰ ਆਉਂਦਾ ਦਾਲ ਦਾ, ਪਰ ਕੈਮਰਾ ਉਹੋ ਜਿਹਾ ਨਹੀਂ ਦਿਖਾ ਰਿਹਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧਨੀਆ ਵੀ ਆਪਾਂ ਕੱਟ ਕੇ ਧੋ ਕੇ ਰੱਖਿਆ ਹੋਇਆ ਸੀ, ਵਿੱਚ ਪਾ ਦਿੱਤਾ ਹੈ। ਧਨੀਆ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਚਿਰ ਆਪਾਂ ਸੇਕ ਲਵਾ ਲਿਆ ਜੀ ਇਹਨੂੰ, ਫਿਰ ਗੈਸ ਬੰਦ ਕਰਿਆ ਸੀ ਆਪਾਂ। ਚੌਲ ਆਪਾਂ ਬਿਲਕੁਲ ਸਿੰਪਲ ਹੀ ਬਣਾਉਂਦੇ ਹੁੰਦੇ ਹਾਂ ਜੀ, ਤੜਕੇ ਵਾਲੇ ਨਹੀਂ ਬਣਾਉਂਦੇ ਦਾਲ ਨਾਲ। ਜੇ ਦੁਪਹਿਰੇ ਖਾਣੇ ਹੁੰਦੇ ਨੇ ਤਾਂ ਲੂਣ ਵਾਲੇ ਚੌਲਾਂ ਨੂੰ ਆਪਾਂ ਤੜਕਾ ਲਾਉਂਦੇ ਹੁੰਦੇ ਹਾਂ, ਦਾਲ ਦੇ ਨਾਲ ਸਿੰਪਲ ਹੀ ਬਣਾਉਂਦੇ ਹਾਂ ਜੀ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।